ਹੇ ਕਿਹੜਾ ਇੱਕ ਰਾਜੇ ਨੇ ਐਲਾਨ ਕਰਤਾ ਵੀ ਮੇਰੀ ਕੌਮ ਦੇ ਹਰੇਕ ਬੰਦੇ ਦੇ 476 ਮਾਰੋ ਰਾਜਾ ਜਾਨਣਾ ਚਾਹੁੰਦਾ ਸੀ ਵੀ ਮੇਰੀ ਕੌਮ ਦੇ ਲੋਕਾਂ ਚ ਕਿੰਨੀ ਕ ਅਣਖ ਬਾਕੀ ਹੈ ਕਿੰਨਾ ਕ ਜ਼ੁਲਮ ਦੇ ਖਿਲਾਫ ਬੋਲ ਸਕਦੇ ਨੇ ਲੋ ਜੀ ਕਰਦੇ ਕਰਾਉਂਦੇ ਕਈ ਦਿਨ ਲੰਘੇ ਪਰ ਇੱਕ ਵੀ ਬੰਦਾ ਰਾਜੇ ਕੋਲ 76 ਬਾਰੇ ਸ਼ਿਕਾਇਤ ਲੈ ਕੇ ਨਹੀਂ ਆਇਆ ਪਤੰਦਾ ਚੁੱਪਚਾਪ 76 ਖਾਈ ਗਏ ਰਾਜੇ ਨੂੰ ਬੜੀ ਨਿਰਾਸ਼ਾ ਹੋਈ ਲੱਗਦਾ ਹੈ ਮੇਰੀ ਕੌਮ ਦੇ ਲੋਕ ਕਾਲਸੀ ਤੇ ਨਿਕੰਮੇ ਹੋ ਗਏ ਨੇ ਕਿਸੇ ਵਿੱਚ ਵੀ ਅਣਖ ਬਾਕੀ ਨਹੀਂ ਰਹੀ ਥੂ ਐਸੀ ਕੌਮ ਦੇ ਆਖਿਰੋ ਦਿਨ ਆਇਆ ਗਿਆ ਜਦੋਂ ਦੀ ਕੌਮ ਦਾ ਇੱਕ ਅਣਖੀ ਬੰਦਾ ਉਹਦੇ ਕੋਲ ਇੱਕ ਸ਼ਿਕਾਇਤ ਲੈ ਕੇ ਆਇਆ ਹੂੰ ਲੱਗਦਾ ਹੀ ਹੈ ਉਹ ਬੰਦਾ ਜਿਸ ਚ ਅਣਖ ਬਾਕੀ ਹੈ ਮਹਾਰਾਜ ਜੈ ਹੋ ਹਾਂਜੀ ਹਾਂਜੀ ਆਉਣ ਦੋ ਬੋਲੋ ਹਜ਼ੂਰ ਇੱਕ ਬੇਨਤੀ ਸੀ ਫਰਮਾਓ ਉਹ ਜਿਹੜਾ ਤੁਸੀਂ ਉੱਥੇ ਬੱਦਲ ਨਹੀਂ ਲਾਇਆ ਜੀ ਛਤਰ ਮਾਰਨ ਵਾਸਤੇ ਉਹ ਬਹੁਤ ਗਲਤ ਹੈ ਜੀ ਅੱਛਾ ਉਠੇ ਕਬੰਦਾ ਹੋਰ ਲਾਓ ਟਾਈਮ ਬਹੁਤ ਲੱਗਦਾ ਅਸੀਂ ਅੱਗੇ ਕੰਮਾਂ ਨੂੰ ਲੇਟ ਹੋ ਜਾਂਦੇ ਆ 70 4 ਤੋਂ 8 ਕੀਤੇ ਜਾਣ